ਹਾਂ।
ਪੁੱਛਿਆ ਸੀ ਤੂੰ? ਆਂਦਾ ਉਹਨਾਂ ਨੂੰ ਭੂਆ ਕੋ ਗੱਲ ਕੀਤੀ, ਭੂਆ ਆਂਦੀ ਵੀ ਬਾਕੀ ਚੀਜ਼ਾਂ ਨਾਲ ਮੈਂ ਦੇ, ਮੈਂ ਚੱਲ ਐਸੇ ਲੈ ਲੈ।
ਛੱਡੋ ਭਾਈ ਜੀ।
ਆਹੋ ਤੇ ਫਿਰ ਇਹ ਗੱਲ ਆ ਵੀ
ਹਿਲਾ ਦੇ ਨਾ ਮਾਰ ਦੋ ਜਰਾ।
ਸਾਰੀਆਂ ਚੀਜ਼ਾਂ ਪੁੱਛਦਾ ਮੈਨੂੰ ਵੀ ਭੂਆ ਕਿਹੜੀ ਚੀਜ਼
ਨਹੀਂ ਤੇ ਮੈਂ ਲੈ ਲੈਣਾ ਤੁਹਾਨੂੰ ਪਤਾ ਵਾ ਨਾ।
ਜਿਆਦੇ ਵੱਟ ਚੜ ਗਈ ਨਾ। ਮੈਨੂੰ ਤਾਂ ਕੋਈ ਪੁੱਛਿਆ, ਮੈਂ ਤਾਂ ਫੋਨ ਚੁੱਕਦਾ ਸਿੱਧੀ ਨਾਲ ਤੈਨੂੰ ਗੱਲ ਦੱਸਾਂ, ਮਹੀਨਾ ਵੀਹ ਬਾਈ ਦਿਨ ਹੋ ਗਏ ਆ।
ਵੇਖੋ ਭੈਣ ਜੀ, ਇੱਧਰ ਇੱਧਰ ਧਿਆਨ ਦਿਓ।
ਹਾਂ, ਆਂਦਾ ਉਹਨੇ ਪੁੱਛਿਆ ਸੀਗਾ।
ਕੁੜੀਆਂ ਨੂੰ ਲਾਰੇ ਨੂੰ ਦੱਸਿਆ ਪਹਿਲਾਂ, ਫਿਰ ਹੈਪੀ ਨੇ ਫੋਨ ਕਰਕੇ ਪੁੱਛਿਆ ਵਾ ਤੇ ਇਸ ਤਰ੍ਹਾਂ ਦੁੱਖ ਨਹੀਂ ਆਉਂਦਾ ਵੀ।
ਇੱਧਰ ਧਿਆਨ ਦਿਓ, ਇੱਧਰ।
ਲੈ ਜਾਂਦੇ ਆ ਭਲਾ ਦੁੱਖ ਉਹਦੇ ਭੈਣ ਭਰਾ ਦੀ ਜਿਹੜੀ ਗੱਲ ਆ।
ਆਹੋ, ਕੀ ਆਂਦਾ?
ਹਾਂ, ਬੜੇ ਬੜੇ ਪਿਆਰ ਰਹਿ ਪੈਂਦਾ ਹੁੰਦਾ ਇੱਥੇ।
ਬਲਦਾਨ ਖੜਾ
ਇਹ ਕਾ ਪਿੱਛੇ ਦੀ ਜਿਹੜੀ ਮਿੱਟੀ ਟੈਨਸ਼ਨ ਜਾ ਕੇ ਬਾਹਰ ਜਾਂਦੀ ਤੇ ਗਾਲ ਨਹੀਂ।
ਸਾਹਮਣੇ ਬਿਲਕੁਲ ਖਿਆਲ ਦਿਓ ਭੈਣ ਜੀ।
ਉਹਨਾਂ ਦਾ ਆ ਜੂੜੇ ਦਾ ਹੱਥ ਹੀ ਜੂੜੇ।
ਹਾਂਜੀ ਸਾਹਿਬ।
ਜਾਂਦਾ ਅੱਜ ਹੱਥ ਹੀ ਨਾ ਛੇਤੀ ਆ ਜਾਂਦਾ।
ਠੀਕ। ਹਾਂਜੀ ਭੈਣ ਜੀ ਦੇ ਉੱਪਰ ਕਰੋ, ਮੋਢੇ ਦੇ ਉੱਪਰ ਰੱਖੋ, ਹੱਥ ਉੱਪਰ ਰੱਖੋ। ਹਾਂਜੀ ਵੀਰ ਜੀ, ਤੁਸੀਂ ਰੱਖੋ ਧਿਆਨ, ਇੱਧਰ ਦਿਓ ਸਾਹਮਣੇ ਕੈਮਰੇ ਵਿੱਚ।
ਆਹ ਕਹਿੰਦੇ ਮੈਂ ਆਪਣੇ ਦਾਦੀ ਮੈਨੂੰ ਸੁਮਨ ਕੋ ਨਾ ਕੱਲੇ ਹੁਣ ਨਾ ਮੈਨੂੰ ਸੁਮਨ ਕੋ ਕੱਲੋ।
ਠੀਕ।
ਉਹ ਮੈਨੂੰ ਅੰਦਰ ਦੇ ਦਿੰਦੀ ਹੁੰਦੀ ਸੀ।
ਕੈਮਰੇ ਵਿੱਚ ਧਿਆਨ ਦਿਓ ਸਾਹਮਣੇ।
ਮੈਂ ਕਦੋਂ ਕੁੱਟਿਆ ਵਾ? ਨਹੀਂ ਕੁੱਟਿਆ ਗਿਆ।
ਇੱਕ ਮਿੰਟ। ਹਾਂਜੀ, ਇੱਧਰ ਸਾਹਮਣੇ ਦੇਖੋ। ਸਾਹਮਣੇ। ਠੀਕ।
ਕੈਮਰਾ ਬੰਦ ਕਰੀਂ।
ਇਹ ਹਾਂਜੀ, ਆ ਦੇਖਿਓ ਇੱਧਰ ਕੈਮਰੇ ਵਿੱਚ।
ਇਹਦੇ ਤਾਰ।
ਸਾਹਮਣੇ। ਠੀਕ ਹੈ।
ਕੈਮਰਾ।
ਠੀਕ ਹੈ, ਆ ਜਾਓ। ਸਨੈਪ ਕਰਵਾਓ। ਹੱਥ ਰੱਖੋ ਚੂੜੇ ਦੇ ਉੱਪਰ, ਧਿਆਨ ਇੱਧਰ ਤੋਂ ਸਾਹਮਣੇ। ਹਾਂਜੀ ਭਾਜੀ, ਇੱਧਰ। ਹਾਂਜੀ, ਇੱਧਰ ਸਾਹਮਣੇ ਦਿਓ ਧਿਆਨ ਜੀ। ਧਿਆਨ ਕੈਮਰੇ ਵਿੱਚ ਦਿਓ। ਇੱਧਰ ਦੇਖਿਓ ਸਾਹਮਣੇ ਕੈਮਰੇ ਵਿੱਚ। ਹਾਂਜੀ, ਇੱਧਰ।
ਮੋਬਾਈਲਾਂ ਵਾਲੀ ਨਹੀਂ ਵੇਖਣੀ ਤੁਸੀਂ, ਆਹ ਕੈਮਰਾ ਮੇਨ ਤੇ ਫੋਟੋ ਚ ਸੋਹਣੀ ਆਉਣੀ ਜੇ।
ਤੁਹਾਡਾ ਨਾ ਧਿਆਨ ਸਾਰੇ ਕੈਮਰੇ 'ਚ।
ਜੋੜੀ ਨਾ ਲੱਗਣੀ।
ਇਹ ਸਟੇਟਸ ਤੇ ਲੱਗਣੀ ਆ, ਸਾਰਿਆਂ ਨੇ ਵੇਖਣੀ ਆ।
ਇਹ ਤੇ ਹੁਣ ਮਿਲ ਜਾਣੀਆਂ, ਪਤਾ ਨਹੀਂ ਕਦੋਂ ਮਿਲਣੀਆਂ।
ਹਾਂਜੀ, ਇਹ ਸਨੈਪ ਕਰਾ, ਸਨੈਪ ਕਰੋ। ਕਾਕੇ ਚਾਹੇ ਬਿਠਾ ਲਓ ਬੱਚੇ ਨੂੰ, ਲਾਗੇ ਲਾਗੇ ਬਿਠਾ ਲਓ। ਹਾਂ ਕਾਕੇ, ਇੱਧਰ ਸਾਹਮਣੇ। ਓਏ ਗੁੜੀਆ, ਆ ਦੇਖੋ ਸਾਹਮਣੇ। ਆ ਕਾਕੇ, ਆ ਦੇਖੋ। ਹਾਂ, ਸਾਹਮਣੇ ਇੱਧਰ। ਇੱਕ ਮਿੰਟ ਜੀ, ਇਸ ਤਰ੍ਹਾਂ।
ਇਹ ਚੇਤਾ ਰੱਖੀ ਨਾ।
ਆ ਵੱਡੀ ਆ, ਵੱਡੀ ਆ।
ਨਿੱਕੀ।
ਠੀਕ ਹੈ।
ਨਿੱਕੀ ਆ।
ਮੈਂ ਬਾਬੂ
ਤੇਜ਼ ਬੜੀ ਆ।
ਦੂਸਰਾ ਹੱਥ ਹੀ ਭਾਜੀ ਰੱਖੋ ਗੁੱਟ ਦੇ ਉੱਪਰ। ਹਾਂ, ਸਾਹਮਣੇ ਇੱਧਰ ਭਾਈ ਸਾਹਮਣੇ।
ਇਹ ਚੱਲ ਤੂੰ ਇੱਥੇ ਮੇਰੇ ਕੋਲ ਬਹਿ ਜਾ।
ਇੱਧਰ ਸਾਹਮਣੇ।
ਆਓ ਬਹਿ ਜਾ।
ਠੀਕ।
ਭਾਈ ਜੀ ਦੀ ਫੋਟੋ ਖਿੱਚਣ
ਖਿੱਚਣ ਡੇ ਉਹ ਦੋ ਜਣੇ ਖਿੱਚਣ ਡੇ।
ਉਹ ਹਿਲਾਉਣਾ।
ਸਰ ਜੀ, ਥੋੜਾ ਲਾਗੇ ਲਾਗੇ ਆਓ ਥੋੜ੍ਹਾ। ਬਸ ਠੀਕ, ਹਾਂਜੀ।
ਇਹਨੂੰ ਪਾਵਾਂ।
ਹਾਂਜੀ, ਸਾਹਮਣੇ ਜੀ। ਇੱਕ ਮਿੰਟ।
ਜਾ ਲਿਆ ਸਹੀ ਕਰ
ਹਾਂਜੀ, ਸਾਹਮਣੇ। ਠੀਕ ਹੈ ਜੀ। ਇੱਕ ਮਿੰਟ, ਇੱਧਰ ਦੇਖਿਓ। ਠੀਕ ਹੈ।
ਕੈਮਰੇ ਹੁੰਦਾ।
ਆਜੋ ਭਰਜਾਈ।
ਹਾਂਜੀ, ਕੈਮਰੇ ਵਿੱਚ। ਇੱਧਰ ਜੀ, ਇੱਧਰ ਕੈਮਰੇ ਵਿੱਚ। ਠੀਕ ਹੈ ਜੀ।
ਖਿੱਚ ਦੋ।
ਸ਼ਗਨ ਰਹਿਣ ਦੋ ਆਂਟੀ, ਤੁਹਾਡਾ
ਉਦਾਂ ਹੁਣ ਪਾਈ ਦੋ ਬਸ ਸ਼ਗਨ।
ਆ ਕੋਈ ਨਹੀਂ, ਰਹਿਣ ਦੋ।
ਸ਼ਗਨ ਦੀ ਥੋੜੀ ਜਗ੍ਹਾ ਦਿੱਤੀ।
ਠੀਕ ਹੈ ਜੀ। ਪੱਲਾ ਥੋੜਾ ਸਾ। ਹਾਂ, ਬਸ ਠੀਕ। ਇੱਕ ਮਿੰਟ, ਇਸ ਤਰ੍ਹਾਂ ਰਹਿਣਾ।
ਉਹ ਧਿਆਨ ਰੱਖੀਦਾ ਵਾ।
ਹਾਂਜੀ, ਸਾਹਮਣੇ ਜੀ।
ਆਉਣਾ ਵੀ ਤੁਸੀਂ ਮਾਰਾ ਸਾਹਿਬ ਵਧੀਆ।
ਠੀਕ ਹੈ।
ਖਲੋ ਕੇ ਲਵਾ ਲਓ।
ਜਾ ਖਲੋ, ਜਾ ਚੱਲ ਜਾਓ, ਕੋਈ ਨਹੀਂ।
ਇਹਦੇ ਚ ਦੋ ਚੂੜੀਆਂ, ਇੱਕ ਇੱਧਰ ਪਾਉਣੀ, ਇੱਕ ਇੱਧਰ।
ਮੈਂ ਇੱਥੇ ਆਈ ਸੀ ਸਾਈ ਤੇ।
ਬੜੇ ਦਿਨਾਂ ਦਾ ਬੰਦੇ
ਮੈਂ ਕਿਹਾ ਰਹਿਣਾ
ਸਾਈ ਤੇ।
ਫਿਰ ਕਵੇਂ ਕੱਚੀ ਲੱਸੀ ਚ ਤੇਰਾ ਪਾਇਆ ਨਹੀਂ।
ਉਹਦੇ ਕੋਲ ਦੂਜੀ ਸਿਮ ਹੀ ਗਵਾਚ ਗਈ ਤੇ ਮੈਂ ਪਾਉਂਦੇ ਹੁਣ ਦੂਜੀ।
ਉਹ ਬੱਜਿਆ ਰਿਹਾ ਬੜੇ ਦਿਨ, ਜਿੱਦਣ ਦਾ ਪ੍ਰੋਗਰਾਮ।
ਤੁਸੀਂ ਥੋੜਾ ਇੱਧਰ ਨੂੰ ਨਾਲ।
ਮੈਨੂੰ ਕਹਿਣ।
ਨਹੀਂ ਨਹੀਂ, ਪਿਛਲੇ। ਹਾਂਜੀ, ਆਵਾਜ਼ ਠੀਕ ਹੈ। ਆ ਦੇਖੋ ਜੀ।
ਨੀਵੀਂ ਹੋ ਥੋੜੀ।
ਇਹ ਦੇਖੋ, ਇਹ ਆ ਨਾਲ ਹੋ ਜਾਓ ਥੋੜਾ। ਬਸ ਠੀਕ ਹੈ। ਚਿਹਰੇ ਦੇਖਣ ਨਾ ਸਾਰੇ, ਫੇਰ ਫਾਇਦਾ। ਆ ਦੇਖੋ। ਹਾਂ, ਠੀਕ ਹੈ। ਇੱਕ ਮਿੰਟ। ਹਾਂਜੀ, ਸਾਹਮਣੇ ਬਿਲਕੁਲ।
ਹੁਣ ਇੱਧਰ ਵੇਖ ਲਓ ਇੱਕ ਵਾਰੀ। ਅਰਸ਼ ਅਰਸ਼ ਦਾ ਫੇਸ ਨਹੀਂ ਆ ਰਿਹਾ।
ਹਾਂਜੀ।
ਨਹੀਂ।
ਹਾਂਜੀ, ਸਾਹਮਣੇ ਇੱਧਰ। ਹਾਂਜੀ, ਸਾਹਮਣੇ ਬਿਲਕੁਲ ਠੀਕ ਹੈ ਜੀ, ਪਾਓ।
ਪਾ ਦੋ।
ਥੋੜ੍ਹਾ ਚਿਰ ਇੱਧਰ, ਹਾਂ।
ਬੈਠੇ ਬੈਠੇ ਕਰੋ।
ਇਸ ਤਰ੍ਹਾਂ ਹੈ। ਹਾਂਜੀ, ਸਾਹਮਣੇ ਇੱਧਰ ਦੇਖਿਓ। ਹਾਂਜੀ, ਖਿਲਾ ਦਿਓ।
ਇੱਧਰ ਵੇਖੋ ਆਂਟੀ ਮਾੜੀ ਜਿਹੀ।
ਪਸੰਦ ਨਹੀਂ ਆਣੀ। ਇੱਧਰਲਾ ਹਿੱਸਾ ਖਾਲੀ ਹੈ ਤੇ ਉੱਧਰਲਾ ਖਾਲੀ ਹੈ।
ਪਾਸਾ ਖਾਲੀ ਸਾਰਾ ਇੱਧਰ।
ਇੱਧਰ ਲੱਗ ਇਸ ਤਰ੍ਹਾਂ। ਹਾਂ, ਸਾਹਮਣੇ। ਠੀਕ ਹੈ।
ਸਾਹਮਣੇ ਇੱਧਰ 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 ਬਤਾ।